ਹਾਂਜੀ, ਸਤਿ ਸ੍ਰੀ ਅਕਾਲ ਜੀ। ਮੈਂ ਮਨੀ Farm ਸਤੱਤਰ ਤੋਂ। ਝੋਨੇ ਦਾ ਸੀਜ਼ਨ ਆ ਚੁੱਕਿਆ, ਬੀਜਾਂ ਦੀ ਡਿਮਾਂਡ ਆਉਣ ਲੱਗ ਗਈ। ਆਪਣੇ ਫਾਰਮ ਦੇ ਉੱਤੇ ਆਪਾਂ ਨੇ ਪਿਛਲੇ ਸਾਲ ਦੋ ਬੀਜ ਰੱਖੇ ਸੀ ਜੀ, ਇੱਕ ਸੌ ਛੱਬੀ ਦਾ ਅਤੇ ਅਠਾਰਾਂ ਸੌ ਸੰਤਾਲੀ ਦਾ ਬਾਸਮਤੀ ਦਾ। ਦੋਨੋਂ ਬੀਜਾਂ ਦੀ ਬਹੁਤ ਵਧੀਆ ਪਰਫੋਰਮੈਂਸ ਰਹੀ ਸੀ। ਇੱਕ ਸੌ ਛੱਬੀ ਆਪਾਂ ਜੂਨ ਮਹੀਨੇ ਦੇ ਵਿੱਚ ਆਪਣੇ ਫਾਰਮ ਦੇ ਉੱਤੇ ਲਾ ਦਿੰਦੇ ਹਾਂ, ਉਹਦਾ ਝਾੜ ਥੋੜ੍ਹਾ ਜਿਹਾ ਘੱਟ ਰਹਿੰਦਾ ਹੋਰਾਂ ਦੇ ਮੁਕਾਬਲੇ, ਜਿਹੜੇ ਜੁਲਾਈ ਚਲਾਉਂਦੇ ਨੇ, ਸੱਤਵੇਂ ਮਹੀਨੇ ਚਲਾਉਂਦੇ ਨੇ। ਛੇਵੇਂ ਮਹੀਨੇ ਚਲਾਈ ਹੋਈ ਆਪਣੇ ਫਾਰਮ ਦੇ ਉੱਤੇ ਇਹ ਅੱਸੀ ਤੋਂ ਪਚਾਸੀ ਮਣ ਝੜਦੀ ਆ ਅਤੇ ਸੱਤਵੇਂ ਮਹੀਨੇ ਦੇ ਵਿੱਚ ਲਾਈ ਹੋਈ ਇਹ ਨੱਬੇ ਤੋਂ ਸੌ ਦੇ ਵਿੱਚ ਝੜਦੀ ਆ। ਜੇ ਆਪਾਂ ਇੱਕ ਸੌ ਛੱਬੀ ਜੁਲਾਈ ਮਹੀਨੇ ਲਾਉਂਦੇ ਹਾਂ, ਸੱਤਵੇਂ ਮਹੀਨੇ ਦੇ ਵਿੱਚ ਲਾਉਂਦੇ ਹਾਂ, ਤਾਂ ਨੱਬੇ ਤੋਂ ਸੌ ਮਣ ਦੇ ਵਿੱਚ ਇਹ ਝੜ ਜਾਂਦੀ ਆ। ਅਠਾਰਾਂ ਸੌ ਸੰਤਾਲੀ ਆਪਣੇ ਫਾਰਮ ਦੇ ਉੱਤੇ ਪੰਦਰਾਂ ਜੂਨ ਨੂੰ ਲਾਈ ਸੀ ਅਸੀਂ ਨੇ, ਉਹਦਾ ਸੱਤਰ ਮਣ ਦਾ ਝਾੜ ਰਿਹਾ ਤੀ। ਪਹਿਲਾਂ ਪੰਦਰਾਂ ਸੌ ਨੌ ਲਾਇਆ ਕਰਦੇ ਤੀ, ਆਹੀ ਪੰਦਰਾਂ ਸੋਲਾਂ ਜੂਨ ਦੇ ਲਗਭਗ, ਉਹਦਾ ਝਾੜ ਸਾਡੇ ਵਾਹਣ ਦੇ ਵਿੱਚ ਸੱਠ ਮਣ ਰਹਿੰਦਾ ਸੀ, ਯਾਨੀ ਕਿ ਦਸ ਮਣ ਝਾੜ ਅਠਾਰਾਂ ਸੌ ਸੰਤਾਲੀ ਪੰਦਰਾਂ ਸੌ ਨੌ ਦੇ ਮੁਕਾਬਲੇ ਜ਼ਿਆਦਾ ਦੇ ਰਹੀ ਆ ਸਾਡੇ ਵਾਹਣ ਦੇ ਵਿੱਚ। ਜੇ ਆਪਾਂ ਜੁਲਾਈ 'ਚ ਜਾਵਾਂਗੇ ਤਾਂ ਮੈਨੂੰ ਲੱਗਦਾ ਹੋਰ ਵੀ ਵੱਧ ਦੇ ਸਕਦੀ ਆ।
ਲਓ ਜੀ, ਇੱਕ ਸੌ ਛੱਬੀ ਦੀ ਅਸੀਂ ਵਾਢੀ ਸ਼ੁਰੂ ਕਰਤੀ, ਹੱਥਾਂ ਨਾਲ ਚੜਾ ਰਹੇ ਹਾਂ ਜੀ ਇਹ ਇੱਕ ਸੌ ਛੱਬੀ, ਬਹੁਤ ਵਧੀਆ ਵੈਰਾਈਟੀ ਆ ਅਤੇ
ਆਹ ਇੱਕ ਸੌ ਛੱਬੀ ਦੀ ਕਟਾਈ ਹੋ ਰਹੀ ਆ ਪਿਛਲੇ ਸਾਲ, ਉਹਦੀ ਵੀਡੀਓ ਲਾਈ ਆ ਨਾਲ ਅਸੀਂ ਨੇ।
ਇਹਦਾ ਝਾੜ ਝੂੜ ਤੁਹਾਨੂੰ ਐਂਡ ਦੇ ਵਿੱਚ ਸਾਰਾ ਕੁਛ ਅਸੀਂ ਦੱਸਾਂਗੇ।
ਆਪਣੇ ਫਾਰਮ ਦੇ ਉੱਤੇ ਹੱਥਾਂ ਨਾਲ ਹਰੇਕ ਸਾਲ ਅਸੀਂ ਵਢਾਉਂਦੇ ਹਾਂ ਜੀਰੀ।
ਸ਼ੁਰੂਆਤ ਕਰ ਚੁੱਕੀ ਹੈ ਇੱਕ ਸੌ ਛੱਬੀ ਦੀ।
ਕੋਈ ਵੀ ਉੱਚਾ ਬੂਟਾ ਇਹਦੇ ਵਿੱਚ ਤੁਹਾਨੂੰ ਨਹੀਂ ਮਿਲੂਗਾ। ਆਪਣੇ ਫਾਰਮ ਦਾ ਬੀਜ ਹੁੰਦਾ, ਬਾਹਰੋਂ ਅਸੀਂ ਕੋਈ ਬੀਜ ਨਹੀਂ ਲੈਂਦੇ ਜੀਰੀ ਦਾ। ਖਾਸ ਕਰਕੇ ਜੀਰੀ ਦੇ ਦੋ ਬੀਜ ਹੁੰਦੇ ਨੇ ਸਾਡੇ ਲਵੇ, ਇੱਕ ਬਾਸਮਤੀ ਦਾ ਹੁੰਦਾ, ਇੱਕ ਪੀ ਆਰ 'ਚ ਹੁੰਦਾ। ਇਹ ਆਪਣੇ ਫਾਰਮ ਦੇ ਉੱਤੇ ਹੀ ਅਸੀਂ ਲਾਉਂਦੇ ਹਾਂ, ਆਪਣੇ ਫਾਰਮ ਦੇ ਉੱਤੇ ਹੀ ਸਾਫ਼ ਕਰਦੇ ਹਾਂ ਅਤੇ ਆਪਣੇ ਫਾਰਮ ਉੱਤੇ ਹੀ ਵੇਚਦੇ ਹਾਂ। ਆਹ ਜਿਹੜਾ ਬੀਜ ਆਪਾਂ ਤੁਹਾਨੂੰ ਵੇਚਣ ਦੇ ਲਈ ਤਿਆਰ ਕਰ ਰਹੇ ਹਾਂ, ਇਹ ਪਿਛਲੇ ਸਾਲ ਦੀ ਵੀਡੀਓ ਹੈ। ਇਹ ਹੱਥਾਂ ਨਾਲ ਚੜ੍ਹਾ ਕੇ ਆਪਾਂ ਨੇ ਰੱਖ ਲਿਆ ਸੀ। ਹਰੇਕ ਸਾਲ ਐਂ ਕਰਦੇ ਹਾਂ, ਜਿਹੜਾ ਮੰਡੀ ਬੀਜ ਜਾਣਾ ਹੁੰਦਾ ਉਹ ਆਪਾਂ ਕਿਰਪੈਨ ਨਾਲ ਵਢਾ ਦਿੰਦੇ ਹਾਂ।
ਉਹ ਪਿੱਛੇ ਕਰਪੈਨ ਵੀ ਤੁਹਾਨੂੰ ਚੱਲਦੀ ਦਿਖ ਰਹੀ ਆ। ਇੱਕ ਸੌ ਛੱਬੀ ਦਾ ਬੀਜ ਲਗਭਗ ਤਿਆਰ ਹੈ ਜੀ ਅਤੇ ਅਠਾਰਾਂ ਸੌ ਸੰਤਾਲੀ ਦਾ ਅਸੀਂ ਨੇ ਬੀਜ ਹਾਲੇ ਸਾਫ਼ ਨਹੀਂ ਕਰਿਆ, ਉਹ ਚਾਰ ਪੰਜ ਦਿਨਾਂ ਤੱਕ ਸਾਫ਼ ਕਰ ਦਾਂਗੇ। ਇੱਕ ਸੌ ਛੱਬੀ ਦਾ ਰੇਟ ਇਸ ਵਾਰੀ ਵੀ ਅਸੀਂ ਨੇ ਪੰਜਾਹ ਰੁਪਏ ਕਿੱਲੋ ਰੱਖਿਆ। ਜਿਹੜੇ ਭਰਾਵਾਂ ਨੂੰ ਚਾਹੀਦਾ ਉਹ ਫਾਰਮ ਤੋਂ ਆ ਕੇ ਲਿਜਾ ਸਕਦੇ ਨੇ। ਧੰਨਵਾਦ ਜੀ।